ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਨਵੇਂ ਸਾਲ ਦਾ ਆਗਾਜ਼ ਹੋਣ ਵਾਲਾ ਹੈ ਤੇ ਐਂਟਰਟੇਨਮੈਂਟ ਇੰਡਸਟਰੀ ਦੀ ਕੋਈ ਗੱਲ ਨਾ ਹੋਵੇ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਸੋ ਦੋ ਹਜ਼ਾਰ ਚੌਵੀ ਦੇ ਵਿੱਚ ਕਿੰਨੀਆਂ ਪੰਜਾਬੀ ਫਿਲਮਾਂ ਆਈਆਂ, ਕਿੰਨੀਆਂ ਹਿੱਟ ਰਹੀਆਂ, ਕਿੰਨੀਆਂ ਫਲਾਪ ਰਹੀਆਂ, ਅੱਜ ਉਸ ਤੇ ਅਸੀਂ ਗੱਲ ਕਰਾਂਗੇ, ਕਿਉਂਕਿ Punjabi Cinema ਜਿਹੜਾ ਹੈਗਾ ਉਹ ਸਾਨੂੰ ਐਂਟਰਟੇਨ ਕਰਦਾ ਹੈ। Punjabi Cinema ਦੇ ਲੋਕ ਸਾਨੂੰ ਐਂਟਰਟੇਨ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ। ਪਰ ਅੱਜ ਅਸੀਂ ਗੱਲ ਕਰਨੀ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕਿੰਨੀਆਂ ਟੋਟਲ ਫਿਲਮਾਂ ਜਿਹੜੀਆਂ ਨੇ ਉਹ ਰਿਲੀਜ਼ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਕਿੰਨੀਆਂ ਫਲਾਪ ਰਹੀਆਂ ਤੇ ਕਿੰਨੀਆਂ ਹਿੱਟ ਰਹੀਆਂ, ਕਿੰਨੀਆਂ ਨੇ ਲੋਕਾਂ ਦੇ ਦਿਲਾਂ 'ਚ ਘਰ ਕੀਤਾ। ਸਭ ਤੋਂ ਪਹਿਲੀ ਫਿਲਮ ਸੀਗੀ ਮਨਸੂਬਾ, ਜੋ ਰਿਲੀਜ਼ ਹੋਈ ਦੋ ਹਜ਼ਾਰ ਚੌਵੀ ਦੇ ਵਿੱਚ। ਉਸ ਤੋਂ ਬਾਅਦ ਜੱਟਾ ਡੋਲੀ ਨਾ, ਫਿਰ ਮੁੰਡਾ ਰੌਕਸਟਾਰ, ਡਰਾਮੇ ਵਾਲੇ, ਲੰਬੜਾਂ ਦਾ ਲਾਣਾ, ਵਾਰਨਿੰਗ ਟੂ, ਖਿਡਾਰੀ, ਓਏ ਭੋਲੇ ਓਏ, ਜੀ ਸੋਹਣਿਆ ਵੇ, ਜੇ ਪੈਸਾ ਬੋਲਦਾ ਹੁੰਦਾ, ਵੇਖੀ ਜਾ ਛੇੜੀ ਨਾ, ਵੈਰ ਮੇਲੇ ਦਾ, ਬੂ ਮੈਂ ਡਰ ਗਈ, ਬਲੈਕੀਆ ਟੂ, ਜੱਟ ਨੂੰ ਚੁੜੇਲ ਟੱਕਰੀ, ਜੱਟੀ ਪੰਦਰਾਂ ਮੁਰੱਬਿਆਂ ਵਾਲੀ, ਮਜਨੂ, ਸੰਗਰਾਂਦ, ਵਿਹਲੀ ਜਨਤਾ, ਪ੍ਰਾਹੁਣਾ ਟੂ, ਫਿਰ ਮਾਮਲਾ ਗੜਬੜ ਹੈ, ਸਰੈਂਡਰ, ਚੱਲ ਭੱਜ ਚੱਲੀਏ, ਜਿਉਂਦੇ ਰਹੋ ਭੂਤ ਜੀ, ਸ਼ਾਇਰ, ਫੁਰਤੀਲਾ, ਪਿੰਡਾਂ ਵਾਲਾ ਸਕੂਲ, ਤਬਾਹੀ, ਸ਼ਿੰਦਾ ਸ਼ਿੰਦਾ ਨੋ ਪਾਪਾ, ਜੇ ਜੱਟ ਵਿਗੜ ਗਿਆ, ਨਾਨਕ ਨਾਮ ਜਹਾਜ਼ ਹੈ, ਮਹਿਕਮਾ ਛੜਿਆਂ ਦਾ, ਅੱਲੜ ਵਰੇਸ, ਨੀ ਮੈਂ ਸੱਸ ਕੁੱਟਣੀ ਟੂ, ਰੋਡੇ ਕਾਲਜ, ਕੁੜੀ ਹਰਿਆਣੇ ਵੱਲ ਦੀ, ਤੇਰੀਆਂ ਮੇਰੀਆਂ ਹੇਰਾ ਫੇਰੀਆਂ, ਮਿਸਟਰ ਸ਼ੁਦਾਈ, ਜੱਟ ਐਂਡ ਜੂਲੀਅਟ ਥ੍ਰੀ, ਉੱਚਾ ਦਰ ਬਾਬੇ ਨਾਨਕ ਦਾ, ਦਾਰੂ ਨਾ ਪੀਂਦਾ ਹੋਵੇ, ਰੋਜ਼ ਰੋਜ਼ੀ ਤੇ ਗੁਲਾਬ, ਗਾਂਧੀ ਥ੍ਰੀ, ਬੀਬੀ ਰਜਨੀ, ਅਰਦਾਸ ਸਰਬੱਤ ਦੇ ਭਲੇ ਦੀ, ਸੁੱਚਾ ਸੂਰਮਾ, ਸ਼ੁਕਰਾਨਾ, ਸ਼ਾਹਕੋਟ, ਮਿੱਤਰਾਂ ਦਾ ਚੱਲਿਆ ਟਰੱਕ ਨੀ, ਤਬਾਹ, ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ, ਸੈਕਟਰ ਸਤਾਰਾਂ, ਆਪਣੇ ਘਰ ਬੇਗਾਨੇ, ਰੇਡੂਆ ਰਿਟਰਨ, ਹੇ ਸੀਰੀ ਵੇ ਸੀਰੀ, ਮੀਆਂ ਬੀਵੀ ਰਾਜੀ ਦਾ ਕੀ ਕਰਨਗੇ ਪਾਜੀ, ਪੰਜਾਬ ਫਾਈਲਸ। ਇਹ ਸੀਗੀਆਂ ਦੋ ਹਜ਼ਾਰ ਚੌਵੀ ਦੀਆਂ ਸਭ ਤੋਂ ਹਿੱਟ ਫਿਲਮਾਂ, ਯਾਨੀ ਕਿ ਉਹ ਫਿਲਮਾਂ ਜਿਨ੍ਹਾਂ ਨੇ ਆਪਣੇ ਵੱਲੋਂ ਕੰਟੈਂਟ ਜਿਹੜਾ ਸਿਨੇਮਾ ਦੇ ਵਿੱਚ ਦਿੱਤਾ ਹੈ ਕਿ ਇਹ ਲੋਕ ਇਸ ਨੂੰ ਪਸੰਦ ਕਰਨਗੇ ਔਰ ਇਹ ਫਿਲਮਾਂ ਸੁਪਰ ਡੁਪਰ ਹਿੱਟ ਰਹਿਣਗੀਆਂ। ਪਰ ਅਫਸੋਸ, ਇਹਨਾਂ ਫਿਲਮਾਂ ਨੇ ਚੰਗੀ ਕਮਾਈ ਵੀ ਨਹੀਂ ਕੀਤੀ ਔਰ ਲੋਕਾਂ ਦੇ ਦਿਲਾਂ 'ਚ ਘਰ ਵੀ ਨਹੀਂ ਕੀਤਾ। ਕਮੀ ਕਿੱਥੇ ਰਹਿੰਦੀ ਹੈ, ਕੰਟੈਂਟ ਤੇ ਜਾਂ ਫਿਰ ਲੋਕਾਂ ਦੀ ਸੋਚ ਤੇ? ਇਹ ਗੱਲ ਅਸੀਂ ਜ਼ਰੂਰ ਕਰਾਂਗੇ। ਪਰ ਫਿਲਮਾਂ ਹਿੱਟ ਕਿੰਨੀਆਂ ਰਹੀਆਂ, ਫਲਾਪ ਕਿੰਨੀਆਂ ਰਹੀਆਂ, ਸਭ ਤੋਂ ਪਹਿਲਾਂ ਉਸ ਤੇ ਗੱਲ ਕਰ ਲੈਂਦੇ ਹਾਂ। ਪੂਰੇ ਸਾਲ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਗਿਣਤੀ ਦੀਆਂ ਦੋ ਚਾਰ ਫਿਲਮਾਂ ਨੇ ਜਿਨ੍ਹਾਂ ਨੂੰ ਚੰਗਾ ਰਿਸਪੌਂਸ ਮਿਲਿਆ, ਜਿਨ੍ਹਾਂ ਦੇ ਵਿੱਚੋਂ ਅਰਦਾਸ ਫਿਲਮ, ਬੀਬੀ ਰਜਨੀ, ਓਏ ਭੋਲੇ ਓਏ ਤੇ ਇੱਕ ਦੋ ਫਿਲਮਾਂ ਹੋਰ ਹੋਣਗੀਆਂ ਜਿਨ੍ਹਾਂ ਨੂੰ ਚੰਗਾ ਭਰਵਾਂ ਹੁੰਗਾਰਾ ਮਿਲਿਆ ਫਿਲਮ ਸਿਨੇਮਾ ਘਰਾਂ ਦੇ ਵਿੱਚ। ਕਿਉਂਕਿ ਓ ਟੀ ਟੀ ਪਲੇਟਫਾਰਮ ਤੇ ਫਿਲਮਾਂ ਤਾਂ ਰਿਲੀਜ਼ ਹੋ ਜਾਂਦੀਆਂ ਨੇ, ਲੋਕ ਇੰਤਜ਼ਾਰ ਤਾਂ ਕਰਦੇ ਨੇ ਕਿ ਓ ਟੀ ਟੀ ਪਲੇਟਫਾਰਮ ਤੇ ਫਿਲਮਾਂ ਕਦੋਂ ਆਉਣ ਤੇ ਕਦੋਂ ਘਰਾਂ 'ਚ ਬਹਿ ਕੇ ਫਿਲਮਾਂ ਨੂੰ ਦੇਖਣ, ਪਰ ਸਿਨੇਮਾ ਦਾ ਜਿਹੜਾ ਕਰੇਜ਼ ਆ ਲੋਕਾਂ ਦੇ ਅੰਦਰ ਕਿਉਂ ਘਟਦਾ ਜਾ ਰਿਹਾ, ਇਸ ਤੇ ਵੀ ਜ਼ਰੂਰ ਅਸੀਂ ਗੱਲਬਾਤ ਕਰਾਂਗੇ। ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ, ਹਰ ਕੋਈ ਜੋ ਆਪਣੇ ਫੋਨ ਦੀ ਅਵੇਲੇਬਿਲਿਟੀ ਦੇ ਹਿਸਾਬ ਦੇ ਨਾਲ ਫੋਨ ਤੇ ਹੀ ਹਰ ਚੀਜ਼ ਦੇਖਣਾ ਪ੍ਰੈਫਰ ਕਰਦਾ ਹੈ। ਪਰ ਇਹ ਫਿਲਮਾਂ ਜਿਹੜੀਆਂ ਨੇ, ਦੋ ਹਜ਼ਾਰ ਚੌਵੀ ਦੀਆਂ ਫਿਲਮਾਂ ਉਹ ਨੇ ਜਿਹੜੀਆਂ ਟੋਟਲੀ ਰਿਲੀਜ਼ ਹੋਈਆਂ ਨੇ ਹਰ ਮਹੀਨੇ ਦੇ ਮਹੀਨੇ, ਮਹੀਨੇ 'ਚ ਇੱਕ, ਕਈ ਵਾਰ ਦੋ, ਕਈ ਵਾਰ ਤਿੰਨ, ਕਈ ਵਾਰ ਚਾਰ ਚਾਰ, ਪੂਰਾ ਪੂਰਾ ਹਫਤਾ ਬੁੱਕ ਰਿਹਾ ਸਿਨੇਮਾ ਘਰਾਂ ਦਾ, ਪਰ ਫਿਲਮਾਂ ਨੂੰ ਚੰਗਾ ਰਿਸਪੌਂਸ ਨਹੀਂ ਮਿਲ ਪਾਇਆ। ਕੀ ਇੱਥੇ ਡਾਇਰੈਕਟਰਾਂ ਦੀ ਕਮੀ ਹੈ, ਰਾਈਟਰਸ ਦੀ ਕਮੀ ਹੈ, ਕਿੱਥੇ ਚੀਜ਼ਾਂ ਲੈਕ ਕਰਦੀਆਂ ਨੇ? ਇਸ ਵਾਰ ਉਮੀਦ ਕਰਾਂਗੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਚੀਜ਼ ਤੇ ਬਹੁਤ ਬਰੀਕੀ ਦੇ ਨਾਲ ਕੰਮ ਕੀਤਾ ਜਾਵੇ ਕਿ ਕੋਈ ਵੀ ਫਿਲਮ ਜੋ ਹੈ ਅਗਰ ਸਿਨੇਮਾ ਘਰਾਂ ਦੇ ਵਿੱਚ ਲੱਗ ਰਹੀ ਹੈ, ਕਿਉਂਕਿ ਪੂਰੀ ਦੀ ਪੂਰੀ ਟੀਮ ਬਹੁਤ ਮਿਹਨਤ ਕਰਕੇ ਵੱਡੇ ਪਰਦੇ ਤੱਕ ਪਹੁੰਚਦੀ ਹੈ। ਇਹ ਸਿਰਫ ਦੇਖਣਾ ਬਹੁਤ ਈਜ਼ੀ ਲੱਗਦਾ, ਲੇਕਿਨ ਇਹਦੇ ਪਿੱਛੇ ਬਹੁਤ ਮਿਹਨਤ ਹੁੰਦੀ ਹੈ। ਪਰ ਲੋਕ ਕੰਟੈਂਟ ਕਿਉਂ ਨਹੀਂ ਪਸੰਦ ਕਰ ਪਾ ਰਹੇ, ਲੋਕ ਫਿਲਮਾਂ ਨੂੰ ਆਪਣੇ ਨਾਲ ਕਿਉਂ ਨਹੀਂ ਕਨੈਕਟ ਕਰ ਪਾ ਰਹੇ? ਇਹ ਦੋ ਹਜ਼ਾਰ ਪੱਚੀ ਦੇ ਵਿੱਚ ਪੂਰੀ ਪੂਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਡਾਇਰੈਕਟਰਾਂ, ਪ੍ਰੋਡਿਊਸਰਾਂ ਦੇ ਨਾਲ ਔਰ ਰਾਈਟਰਸ ਦੇ ਨਾਲ ਗੱਲਬਾਤ ਵੀ ਕੀਤੀ ਜਾਵੇ ਕਿ ਕਿੱਥੇ ਲੈਕ ਕਰ ਰਿਹਾ ਆਪਣਾ ਸਿਨੇਮਾ। ਪਰ ਓਵਰਆਲ ਅਗਰ ਗੱਲ ਕੀਤੀ ਜਾਵੇ ਤਾਂ ਆਪਣੇ ਸਿਨੇਮਾ ਨੇ ਬਹੁਤ ਗਰੋਥ ਕੀਤੀ ਹੈ, ਆਪਣੇ ਸਿਨੇਮਾ ਨੂੰ ਲੋਕ ਪਸੰਦ ਕਰ ਰਹੇ ਨੇ ਔਰ ਉਪਲਬਧੀਆਂ ਇਸ ਸਾਲ ਸਾਡੀ ਇੰਡਸਟਰੀ ਦੀਆਂ ਬਹੁਤ ਰਹੀਆਂ ਨੇ। ਦਿਲਜੀਤ ਨੇ ਬਹੁਤ ਵੱਡਾ ਨਾਮ ਕਮਾਇਆ, ਦਿਲਜੀਤ ਨੂੰ ਘਰ ਘਰ ਵਿੱਚ ਲੋਕ ਜਾਣਦੇ ਨੇ, ਇੱਕ ਇੱਕ ਬੱਚੇ ਦੀ ਜ਼ੁਬਾਨ ਤੇ ਦਿਲਜੀਤ ਦਾ ਨਾਮ ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਆਪਣੀ ਪੰਜਾਬੀ ਇੰਡਸਟਰੀ ਦੀ, ਸੋਨਮ ਬਾਜਵਾ, ਵਾਮਿਕਾ ਗੱਬੀ, ਇਹ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕਰਨ ਦੇ ਲਈ ਤਿਆਰ ਨੇ ਔਰ ਇਹਨਾਂ ਦੀਆਂ ਫਿਲਮਾਂ ਰਿਲੀਜ਼ ਹੋਣ ਦੀ ਤਾਦਾਦ ਤੇ ਨੇ ਔਰ ਆਪਣੀ ਇੰਡਸਟਰੀ ਨੇ ਗਰੋਥ ਵੀ ਬਹੁਤ ਕੀਤੀ ਹੈ। ਆਪਣੇ ਇੱਧਰ ਦੇ ਲੋਕ ਬਾਲੀਵੁੱਡ ਦੇ ਵਿੱਚ ਜਾ ਕੇ ਚੰਗਾ ਨਾਮਣਾ ਖੱਟ ਰਹੇ ਨੇ, ਪਰ ਗੱਲ ਕਿੱਥੇ ਹੁੰਦੀ ਹੈ ਕਿ Punjabi Cinema ਦੇ ਵਿੱਚ ਪੰਜਾਬੀ ਫਿਲਮਾਂ ਨੂੰ ਓਨਾ ਭਰਵਾਂ ਹੁੰਗਾਰਾ ਕਿਉਂ ਨਹੀਂ ਮਿਲ ਰਿਹਾ? ਕੀ ਲੋਕ ਜੋ ਨੇ ਉਹ ਕੰਟੈਂਟ ਨੂੰ ਪਸੰਦ ਨਹੀਂ ਕਰ ਪਾ ਰਹੇ ਜਾਂ ਲੋਕਾਂ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਦੇਖਣੀ ਪਸੰਦ ਨਹੀਂ ਹੈ? ਕਿਉਂਕਿ ਐਂਟਰਟੇਨਮੈਂਟ ਦਾ ਸੋਰਸ ਹੈ Punjabi Cinema. ਸੋ ਅੱਜ ਕੱਲ੍ਹ ਸਟ੍ਰੈਸ ਫ੍ਰੀ ਹੋਣ ਦੇ ਲਈ, ਸਟ੍ਰੈਸ ਫ੍ਰੀ ਜ਼ਿੰਦਗੀ ਜੀਣ ਦੇ ਲਈ ਲੋਕ ਜੋ ਨੇ ਸਿਨੇਮਾ ਘਰਾਂ ਦੇ ਵਿੱਚ ਜਾਂਦੇ ਨੇ, ਘਰ ਤੋਂ ਬਾਹਰ ਘੁੰਮਣ ਦੇ ਲਈ ਨਿਕਲਦੇ ਨੇ, ਪਰ ਫਿਲਮਾਂ ਨੂੰ ਰਿਸਪੌਂਸ ਕਿਉਂ ਨਹੀਂ ਮਿਲਿਆ, ਇਹ ਦੋ ਹਜ਼ਾਰ ਪੱਚੀ ਦੇ ਵਿੱਚ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਦੋ ਹਜ਼ਾਰ ਪੱਚੀ ਦੀਆਂ ਫਿਲਮਾਂ ਨੇ ਉਹਨਾਂ ਦੀ ਪੂਰੀ ਪੂਰੀ ਰਿਪੋਰਟ ਤੁਹਾਡੇ ਤੱਕ ਅਸੀਂ ਜ਼ਰੂਰ ਪਹੁੰਚਾਵਾਂਗੇ। ਸੋ ਓਵਰਆਲ ਅਗਰ ਅਸੀਂ ਗੱਲ ਕਰੀਏ ਤਾਂ ਦੋ ਤੋਂ ਤਿੰਨ ਫਿਲਮਾਂ ਜਿਹੜੀਆਂ ਨੇ ਇਸ ਸਾਲ ਹਿੱਟ ਰਹੀਆਂ, ਅਦਰਵਾਈਜ਼ ਬਾਕੀ ਸਾਰੀਆਂ ਫਿਲਮਾਂ ਜਿਹੜੀਆਂ ਆਪਣੀ ਇੰਡਸਟਰੀ ਦੀਆਂ ਸੀ ਉਹ ਲੋਕਾਂ ਦੇ ਦਿਲਾਂ 'ਚ ਘਰ ਨਹੀਂ ਕਰ ਪਾਈਆਂ। ਉਮੀਦ ਕਰਾਂਗੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਫਿਲਮਾਂ ਰਿਲੀਜ਼ ਹੋਣ ਵਾਲੀਆਂ ਨੇ, ਜਿਨ੍ਹਾਂ ਦੀ ਬਹੁਤ ਲੰਬੀ ਲਿਸਟ ਹੈ, ਔਰ ਇਹ ਫਿਲਮਾਂ ਸੁਪਰ ਡੂਪਰ ਹਿੱਟ ਵੀ ਹੋਣਗੀਆਂ, ਕਿਉਂਕਿ ਇਹਨਾਂ ਦੇ ਵਿੱਚ ਕਲਾਕਾਰ ਜੋ ਨੇ ਬੜੀ ਬਰੀਕੀ ਦੇ ਨਾਲ ਕੰਮ ਕਰ ਰਹੇ ਨੇ ਔਰ ਕਾਸਟ ਬਹੁਤ ਰਿਨਾਊਂਡ ਵੀ ਲਈ ਜਾ ਰਹੀ ਹੈ ਔਰ ਨਵੇਂ ਫੇਸਿਸ ਨੂੰ ਵੀ ਜੋ ਹੈ ਮੌਕਾ ਦਿੱਤਾ ਜਾ ਰਿਹਾ ਹੈ। ਇੱਕ ਚੀਜ਼ ਹੋਰ ਵੀ ਹੈ ਕਿ ਲੋਕ ਸ਼ਾਇਦ ਨਵਾਂ ਕੁਝ ਦੇਖਣਾ ਚਾਹੁੰਦੇ ਨੇ, ਨਵੇਂ ਚਿਹਰਿਆਂ ਦੀ ਡਿਮਾਂਡ ਜੋ ਹੈ ਸਿਨੇਮਾ ਦੇ ਹਿਸਾਬ ਦੇ ਨਾਲ ਵੱਧ ਰਹੀ ਹੈ। ਸੋ ਇਹ ਬਹੁਤ ਚੀਜ਼ਾਂ ਜਿਹੜੀਆਂ ਨੇ ਹੁਣ ਦੇਖਣ ਵਾਲੀਆਂ ਹੋਣਗੀਆਂ ਕਿ ਨਵੇਂ ਕਿਹੜੇ-ਕਿਹੜੇ ਫੇਸਿਸ ਜੋ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਲਾਂਚ ਹੁੰਦੇ ਨੇ, ਆਉਂਦੇ ਨੇ ਔਰ ਜੋ ਆਪਣੀ ਵਧੀਆ ਕੰਮ ਦੇ ਨਾਲ, ਆਪਣੀ ਵਧੀਆ ਪ੍ਰੈਜੈਂਟੇਸ਼ਨ ਦੇ ਨਾਲ ਲੋਕਾਂ ਦੇ ਦਿਲਾਂ 'ਚ ਘਰ ਕਰਨਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।